ਆ ਵੀ ਨੌਜਵਾਨਾਂ ਕਬੱਡੀ ਪਾ ਵੀ ਗੱਭਰੂਆ। ਬਾਬਾ ਠਾਕਰ ਸਿੰਘ ਨੂੰ ਇਹ ਮਾਣ ਸੀਗਾ ਵੀ ਇਹ ਨੌਜਵਾਨ ਜਿਹੜਾ ਮੇਰਾ ਪੋਤਾ ਹੈ, ਮੇਰੇ ਪੁੱਤਰ ਦੇ ਘਰ ਪੈਦਾ ਹੋਇਆ ਨੌਜਵਾਨ ਵੱਖਰੀ ਗੱਲ ਕਰੇਗਾ ਮੇਰੇ ਵੀਰੋ। ਇਹ ਸੁਲਤਾਨਪੁਰ ਲੋਧੀ ਦਾ ਏਰੀਆ ਇਸ ਨੌਜਵਾਨ ਗੱਭਰੂ ਦਾ। ਔਰ ਵੇਖਦਾ ਵੀ ਧੰਜੂ ਕਹਿੰਦੇ ਨੇ ਵੀ Pamma Dhanju ਇਸ ਵੇਲੇ ਕਬੱਡੀ ਪਾ ਰਿਹਾ ਹੈ ਔਰ ਵੱਖ-ਵੱਖ ਦੇਸ਼ਾਂ ਦੇ ਵਿੱਚ ਬਹਿ ਬਹਿ ਕਰਵਾਈ, ਜਿਸ ਜਾਫੀ ਇਸ ਵੇਲੇ ਕੋਸ਼ਿਸ਼ ਕਰ ਰਿਹਾ ਹੈ, ਇਹਨੂੰ ਨੇਕਾ ਮਨਸੂਰ ਵਾਲੀਆ ਕਹਿੰਦੇ, ਜਿੱਥੋਂ ਦਾ ਬੰਕਾ ਕਬੱਡੀ ਖਿਡਾਰੀ ਬੜਾ ਮਸ਼ਹੂਰ ਹੈ। ਔਰ ਇਸ ਨੌਜਵਾਨ ਨੇ ਪਹਿਲੀ ਵਾਰ ਕੈਨੇਡਾ ਦੇ ਵਿੱਚ ਬਹਿ ਬਹਿ ਕਰਵਾ ਦਿੱਤਾ। ਸਾਡੇ ਢੇਸੀ ਸਾਹਿਬ ਉਹਨਾਂ ਨੇ ਬਰਨਬੀ ਦੇ ਵਿੱਚ ਸਵੈਨਗੜ੍ਹ ਸਟੇਡੀਅਮ ਦੇ ਵਿੱਚ ਬਹਿ ਬਹਿ ਹੋਈ ਹੈ ਮੇਰੇ ਵੀਰੋ। ਔਰ ਵੱਖਰੀਆਂ ਗੱਲਾਂ ਉਸ ਕੱਪ ਦੀਆਂ ਕਿ ਸਿੱਖ ਲੈ ਕਲੈਰੀਆ ਮੋਰ ਆਵੇ ਤੁਰਨਾ ਤੋਰ ਪੰਜਾਬਣ ਦੀ, ਇੱਕ ਕਲੈਰੀ ਮੋਰ ਦੀ ਤਰ੍ਹਾਂ ਪਾਈ ਹੋਈ ਪੈਲ ਇਸ ਨੌਜਵਾਨ ਦੀ ਖੇਡੀ ਹੈ ਬਲਕਾਰੇ ਹਰਨਾਮਪੁਰੀ ਵਾਲੇ ਨੇ। ਉਸੇ ਬਲਕਾਰ ਸਿੰਘ ਦਾ ਇਹ ਸ਼ਾਗਿਰਦ ਨੌਜਵਾਨ ਇਸ ਵੇਲੇ ਕਬੱਡੀ ਪਾ ਰਿਹਾ ਹੈ। ਔਰ ਵੇਖਣਾ ਵੀ ਇਸ ਗੱਭਰੂ ਨੂੰ ਦੇਬਾ ਵੀ ਹੈ ਸਾਹਮਣੇ, ਮੱਖਣ ਵੀ ਢਾਲੀ ਆ। ਇੱਕ ਪਾਸੇ ਮੀਰੀ ਪੀਰੀ ਕਬੱਡੀ ਕਲੱਬ ਹੈ ਜਿਹਦੇ ਵਿੱਚ ਦੁੱਲਾ ਵੀ ਦੁਨੀਆ ਦਾ ਹਰ ਦਵਿੰਦਰਜੀਤ ਸਿੰਘ ਦੁੱਲਾ ਸ਼ਹਿਰੀ ਔਰ ਸੰਦੀਪ, ਔਰ ਸੰਦੀਪ ਮੇਰੇ ਵੀਰੋ ਜਿਸ ਨੌਜਵਾਨ
ਆ ਇਸ ਵੇਲੇ ਕੁਝ ਸੱਜਣ ਉਹਨਾਂ ਦੇ ਰੁਝੇਵੇਂ ਕਰਕੇ ਉਹਨਾਂ ਨੇ ਜਾਣਾ, ਉਹਨਾਂ ਨੂੰ ਹਰਜੀਤ ਬਾਜਾਖਾਨਾ ਕਲੱਬ ਦੇ ਵੱਲੋਂ ਇਸ ਟੂਰਨਾਮੈਂਟ ਦੇ ਪ੍ਰਬੰਧਕਾਂ ਵੱਲੋਂ ਸਨਮਾਨ ਲੈਣਾ, ਕਿਰਪਾ ਕਰਕੇ ਉਹ ਸਨਮਾਨ ਲੈਣ ਵਾਸਤੇ ਸਟੇਜ ਦੇ ਨੇੜੇ ਰਹਿਣ ਔਰ ਨਾਲ ਹੀ ਪ੍ਰਬੰਧਕਾਂ ਨੂੰ ਬੇਨਤੀ ਹੈ ਕਿ ਉਹ ਉਹਨਾਂ ਨੂੰ ਸਨਮਾਨ ਦੇਣ। ਮਿੰਟੂ ਕਿਸ਼ਨਪੁਰਾ ਕੈਨੇਡਾ ਤੋਂ ਕਬੱਡੀ ਦੇ ਬਹੁਤ ਤਗੜੇ ਪ੍ਰਮੋਟਰ ਨੇ, ਮੋਗੇ ਦੇ ਵਿੱਚ ਇਹਨਾਂ ਨੇ ਬਹੁਤ ਵੱਡਾ ਟੂਰਨਾਮੈਂਟ ਕਰਵਾਇਆ ਔਰ ਹਰ ਸਾਲ ਕਰਵਾ ਰਹੇ ਨੇ। ਇਹਨਾਂ ਦੇ ਅਸੀਂ ਬਹੁਤ ਹੀ ਧੰਨਵਾਦੀ ਹਾਂ ਔਰ ਇਹਨਾਂ ਨੂੰ ਪ੍ਰਬੰਧਕਾਂ ਵੱਲੋਂ ਸਨਮਾਨ ਦਿੱਤਾ ਜਾ ਰਿਹਾ। ਨਾਲ ਹੀ ਫੋਟੋਗ੍ਰਾਫਰ ਨੂੰ ਬੇਨਤੀ ਹੈ ਉਹਨਾਂ ਨੇ ਉਹਨਾਂ ਨੂੰ ਵੀ ਆਪਾਂ ਪਿਆਰ ਨਿਸ਼ਾਨੀਆਂ ਦੇਣੀਆਂ ਨੇ। ਬਹੁਤ ਸਾਰੇ ਸੱਜਣ ਮਿੱਤਰ ਆਏ ਹੋਏ ਨੇ ਔਰ ਇਧਰ ਕਬੱਡੀ ਪੈ ਰਹੀ ਹੈ। ਹਾਂਜੀ, ਮਿੰਟੂ ਕਿਸ਼ਨਪੁਰਾ ਕੈਨੇਡਾ ਵਾਲੇ ਉਹਨਾਂ ਨੂੰ ਮਾਨ ਸਨਮਾਨ ਦੇਣ ਵਾਸਤੇ ਬੇਨਤੀ ਕਰਦੇ ਆ। ਇਸ ਤੋਂ ਪਹਿਲਾਂ ਕਿ ਮੈਨੂੰ ਹੁਣੇ ਹੀ ਪ੍ਰਬੰਧਕਾਂ ਵੱਲੋਂ ਕਿਹਾ ਗਿਆ ਕਿ ਸਾਡੇ ਕੈਲੀਫੋਰਨੀਆ ਤੋਂ ਜਿਹੜੇ ਸੱਜਣ ਆਏ ਆ, ਜਿਨ੍ਹਾਂ ਲਈ ਉੱਚੇ ਚੱਕ ਟਰਾਫੀਆਂ ਬਣਾਈਆਂ ਗਈਆਂ ਨੇ ਮਾਨ ਸਨਮਾਨ ਦੀਆਂ, ਔਰ ਇਹ ਮਾਨ ਸਨਮਾਨ ਦਿੱਤਾ ਜਾ ਰਿਹਾ ਪਰਮਵੀਰ ਗਰੁੱਪ ਵੱਲੋਂ। ਲਾਡੀ ਸੁਖਮੰਦਰ ਸਿੰਘ ਮੈਨੇਜਿੰਗ ਡਾਇਰੈਕਟਰ ਨੇ ਪਰਮਵੀਰ ਗਰੁੱਪ ਦੇ, ਉਹਨਾਂ ਨੇ ਸਰਦਾਰ ਰਣਜੀਤ ਸਿੰਘ ਟੁੱਟ, ਸਰਦਾਰ ਰਣਜੀਤ ਸਿੰਘ ਟੁੱਟ ਜਿਨ੍ਹਾਂ ਦੀ ਸਿੱਖ ਕੌਮ ਲਈ ਬੜੀ ਵਿਲੱਖਣ ਦੇਣ ਹੈ ਟੁੱਟ ਭਰਾਵਾਂ ਦੀ, ਉਹਨਾਂ ਚੋਂ ਇੱਕ ਭਾਈ ਸਰਦਾਰ ਰਣਜੀਤ ਸਿੰਘ ਟੁੱਟ ਇੱਥੇ ਪਹੁੰਚੇ ਹੋਏ ਨੇ। ਮੈਂ ਬੇਨਤੀ ਕਰਦਾ ਸਰਦਾਰ, ਇੱਕ ਮਿੰਟ ਮੈਨੂੰ ਦੇਖ ਦੇਖਣ, ਆਹ ਜੀ ਪਹਿਲਾ ਮਾਣ ਹਾਸਲ ਕਰਨ ਦੀ ਕਿਰਪਾਲਤਾ ਕਰਨ। ਤੇ ਹਰਦੀਪ ਸਿੰਘ ਰਾਮੂਵਾਲੀਆ, ਮੈਨੂੰ ਹਰਪ੍ਰੀਤ ਕਹਿੰਦੇ, ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ। ਹਰਦੀਪ ਸਿੰਘ ਜਿਹੜੇ ਕਿ ਸਿਆਟਲ ਦੀ ਸ਼ਾਨ ਨੇ ਔਰ ਇਹਨਾਂ ਨੇ ਮੋਗੇ ਦਾ ਟੂਰਨਾਮੈਂਟ ਕਰਾਉਣ ਦੇ ਵਿੱਚ ਪਹਿਲਾ ਬਹੁਤ ਤਗੜੇ ਕਬੱਡੀ ਦੇ ਪ੍ਰਮੋਟਰ ਨੇ। ਤੇ ਇਧਰ ਖੇਡ ਸੰਸਾਰ ਦਾ ਮੈਨੇਜਿੰਗ ਐਡੀਟਰ ਸੰਤੋਖ ਸਿੰਘ ਮੰਡੇਰ, ਉਹ ਵੀ ਆਪਦੇ ਕੈਮਰੇ ਨਾਲ ਕਬੱਡੀਆਂ ਪਾ ਰਿਹਾ ਤੇ ਮੁੜ ਕੇ ਖੇਡ ਸੰਸਾਰ ਤੇ ਗੱਲਾਂ ਹੋਣਗੀਆਂ। ਸਰਦਾਰ ਪ੍ਰੀਤਮ ਸਿੰਘ ਜੀ, ਉਹਨਾਂ ਦਾ ਵੀ ਇਸ ਮੌਕੇ ਦੇ ਉੱਤੇ ਮਾਣ ਸਨਮਾਨ ਕੀਤਾ ਜੇ, ਉਹਨਾਂ ਦਾ ਵੀ ਇਸ ਮੌਕੇ ਤੇ। ਲੈ ਵੀ ਮੰਟੂ ਮਿੰਟੂ, ਤੁਸੀਂ ਬਹੁਤ ਹੀ ਵਧੀਆ ਕੰਮ ਕਰ ਰਹੇ ਹੋ ਤੇ ਜਿੰਨੇ ਕਦਮ ਇੱਥੇ ਆਏ ਹੋ ਚੱਲ ਕੇ ਸਿਰ ਮੱਥੇ, ਇਸ ਤਰ੍ਹਾਂ ਹੀ ਮਹਾਰਾਜ ਤੁਹਾਨੂੰ ਤੌਫੀਕ ਬਖਸ਼ੀ ਰੱਖੇ ਤੇ ਖੇਡਾਂ ਦੀ ਖਾਤਰ ਜਿਹੜਾ ਤੁਸੀਂ ਜ਼ਫਰ ਚੱਲ ਰਹੇ ਹੋ ਤੇ ਤੁਹਾਡੀਆਂ ਕਮਾਈਆਂ 'ਚ ਵੀ ਬਰਕਤ ਰਹੇ ਔਰ ਇਸ ਤਰ੍ਹਾਂ ਖੇਡਾਂ ਕਰਵਾਉਂਦੇ ਰਹੋ, ਅਕੈਡਮੀਆਂ ਚਲਾਓ, ਕੋਚਿੰਗ ਕੈਂਪ ਲਾਓ। ਬੇਨਤੀ ਕਰਦਾ, ਬੜੀ ਖੁਸ਼ੀ ਦੀ ਗੱਲ ਹੈ ਇਸ ਮੌਕੇ ਦੇ ਉੱਤੇ ਸਰਦਾਰ ਜਗਮੀਤ ਸਿੰਘ ਬਰਾੜ ਐਮਪੀ ਸਾਹਿਬ ਉਹ ਆਪਣੇ ਸ਼ੁਭ ਹੱਥਾਂ ਦੇ ਨਾਲ ਇਹ ਸਨਮਾਨ ਦੇਣ ਜਾ ਰਹੇ ਨੇ। ਸਰਦਾਰ ਰਣਜੀਤ ਸਿੰਘ ਟੁੱਟ, ਤਾੜੀਆਂ ਮਾਰ ਦਿਓ ਵੀ। ਇਹ ਆ ਟੁੱਟ ਬ੍ਰਦਰਸ, ਜਿਨ੍ਹਾਂ ਨੇ ਐਸ ਖੇਡ ਮੇਲੇ ਦੀ ਖਾਸ ਤੌਰ ਤੇ ਔਰ ਹੋਰ ਵੀ ਬਹੁਤ ਸਾਰੇ ਖੇਡ ਮੇਲਿਆਂ ਦੀ ਔਰ ਖਾਸ ਤੌਰ ਤੇ ਮਾਨ ਸਨਮਾਨ ਸਰਦਾਰ ਜਗਮੀਤ ਸਿੰਘ ਬਰਾੜ ਹੋਰਾਂ ਦੇ ਕਰ ਕਮਲਾਂ ਦੇ ਰਾਹੀਂ ਹੋ ਰਿਹਾ। ਸਰਦਾਰ ਬਖਸ਼ੀਸ਼ ਸਿੰਘ ਬਰਾੜ ਔਰ ਹਰਪ੍ਰੀਤ ਸਿੰਘ ਕਬੱਡੀ ਦੇ ਖਿਡਾਰੀ, ਜਿਹਨੂੰ ਆਪਾਂ ਮਾਣ ਨਾਲ ਬਾਬਾ ਜੀ ਕਹਿੰਦੇ ਆ, ਉਹ ਵੀ ਨਾਲ ਨੇ ਔਰ ਇਹਨਾਂ ਦੇ ਦੂਜੇ ਭਾਈ ਉਹ ਉਹਨਾਂ ਦੀ ਨੁਮਾਇੰਦਗੀ ਕਰ ਰਹੇ ਆ ਇਹ ਸਰਦਾਰ ਸੁਰਜੀਤ ਸਿੰਘ ਟੁੱਟ, ਪਾਲ ਸੋਤਾ। ਬੇਨਤੀ ਕਰਦੇ ਆ ਕਿ ਉਹ ਵੀ ਅੱਗੇ। ਔਰ ਹੁਣ ਮੈਂ ਬੇਨਤੀ ਕਰਦਾ ਕੈਲੀਫੋਰਨੀਆ ਦੇ ਵਿੱਚ ਝੰਡੇ ਗੱਡਣ ਵਾਲੇ ਔਰ ਜਿੰਨੇ ਵੀ ਇੱਥੋਂ ਕਲਾਕਾਰ ਜਾਂਦੇ ਨੇ, ਖਿਡਾਰੀ ਜਾਂਦੇ ਨੇ, ਉਹਨਾਂ ਦੀ ਆਓ ਭਗਤ ਕਰਨ ਵਾਲੇ, ਸਾਂਭ ਸੰਭਾਲ ਵਾਲੇ ਸਰਦਾਰ ਸੁਰਿੰਦਰ ਸਿੰਘ ਨਿੱਝਰ, ਨਿੱਝਰ ਭਰਾ ਕੈਲੀਫੋਰਨੀਆ ਦੀ ਸ਼ਾਨ ਨੇ, ਬੜੇ ਉੱਥੇ ਟੂਰਨਾਮੈਂਟ ਕਰਵਾਉਂਦੇ ਨੇ ਔਰ ਬੜਾ ਪਿਆਰ ਹੈ ਖਿਡਾਰੀਆਂ ਦੇ ਨਾਲ, ਕਲਾਕਾਰਾਂ ਦੇ ਨਾਲ। ਉਹਨਾਂ ਦਾ ਮਾਣ ਸਨਮਾਨ ਕੀਤਾ ਜਾ ਰਿਹਾ ਹੈ। ਦੇਖੋ ਕਿੱਡੀ ਦੂਰ ਤੋਂ ਆਏ ਨੇ, ਭਾਰ ਸਿੰਘਪੁਰੇ ਤੋਂ, ਰੁਝੇਵਿਆਂ ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਨੇ। ਬਹੁਤ ਬਹੁਤ ਜੀ ਆਇਆਂ ਨੂੰ, ਇਹਨਾਂ ਦਾ ਬਹੁਤ ਧੰਨਵਾਦ ਵੀ ਹੈ। ਔਰ ਪਿਆਰ ਨਿਸ਼ਾਨੀ, ਮਿੱਤਰਾਂ ਦੀ ਲੂਣ ਦੀ ਡਲੀ ਮਿਸ਼ਰੀ ਬਰੋਬਰ ਜਾਣੀ। ਇਹ ਤੇ ਸਾਨੂੰ ਹਜ਼ਾਰਾਂ ਰੁਪਏ ਦਿੰਦੇ ਨੇ, ਅਸੀਂ ਤੇ ਇੱਕ ਪਿਆਰ ਨਿਸ਼ਾਨੀ ਦੇ ਰਹੇ ਹਾਂ ਇਹਨਾਂ ਵਾਸਤੇ। ਹਾਂਜੀ ਹਾਂਜੀ, ਪਾਲ ਸਹੋਤਾ ਜੀ, ਲਓ ਜੀ, ਪਾਲ ਜੀ ਆ ਜਦੋਂ ਵੀ ਜਾਈਏ ਹਰ ਵੇਲੇ ਹਾਜ਼ਰ, ਭਾਵੇਂ ਉਹ ਗੁਰੂ ਘਰ ਦੀ ਸੇਵਾ, ਭਾਵੇਂ ਖੇਡਾਂ ਦੀ। ਤੋ ਭਾਈ ਇਹ ਜਿਨ੍ਹਾਂ ਸੱਜਣਾ ਨੇ ਇੱਥੇ ਸਾਨੂੰ ਦਰਸ਼ਨ ਦੇ, ਤੁਸੀਂ ਹਰ ਸਾਲ ਇੱਥੇ ਆਓ, ਇਹ ਖੇਡ ਮੇਲਾ ਹੋਰ ਬੁਲੰਦੀਆਂ ਤੇ ਜਾਵੇ। Over to professor Makhan Singh ji.
ਨੌਜਵਾਨ ਕਹਿੰਦੇ ਨੇ ਵੀ ਪ੍ਰਸਿੱਧ ਦੁਨੀਆ ਦੇ ਜਾਫੀ ਟਿੱਬੇ ਵਾਲੇ ਰਤੂ ਦਾ ਪੇਂਡੂ ਇਸ ਵੇਲੇ ਨੌਜਵਾਨ ਮੱਟਾ ਕਪੂਰਥਲੀਆ ਕਬੱਡੀ ਪਾ ਰਿਹਾ ਹੈ ਔਰ ਵੱਜਦੀ ਕੈਂਚੀ ਔਰ ਫੜਿਆ ਹੋਇਆ ਗੁੱਟ, ਔਰ ਮੈਨੂੰ ਲੱਗਦਾ ਵੀ ਤੀਹ ਸੈਕਿੰਡ ਦੇ ਵਿੱਚੋਂ ਕੁਝ ਸੈਕਿੰਡ ਬਾਕੀ ਨੇ। ਸਭ ਸਿੰਘ ਜੀ ਬਰਾੜ ਸਾਹਿਬ ਦੇਖਦੇ ਵੀ ਮੁੰਡੇ ਦੀ ਪਕੜ ਬਹੁਤ ਤਕੜੀ ਹੈ। ਔਰ ਦੇਖੋ ਸਾਹਮਣੇ ਸੁਰਿੰਦਰ ਸਿੰਘ ਜੀ ਕਾਲਾ ਮਾਦਪੁਰੀ ਫੈਸਲਾ ਦਿੰਦੇ ਹੋਏ ਵੀ ਇਹ ਪੁਆਇੰਟ ਇਸ ਨੌਜਵਾਨ ਗੱਭਰੂ ਗੱਭਰੂ ਵੱਲੋਂ। ਅੱਜ ਨੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਜਿਹੜੀਆਂ ਤੁਹਾਡੇ ਸਾਹਮਣੇ ਲਿਖੀਆਂ ਹੈ ਕਿ ਭਗਤੀ ਵੀ ਚਾਹੀਦੀ, ਸ਼ਕਤੀ ਵੀ ਚਾਹੀਦੀ ਹੈ, ਔਰ ਇਸ ਖੇਡ ਮੈਦਾਨ ਦੇ ਵਿੱਚ ਪੁੱਜਣ ਲਈ ਔਰ ਵੱਡੇ ਖਿਡਾਰੀ ਬਣਨ ਦੇ ਲਈ ਸ਼ਕਤੀ ਵੀ ਚਾਹੀਦੀ ਹੈ ਔਰ ਤਪੱਸਿਆ ਵੀ ਚਾਹੀਦੀ ਹੈ। ਇਹ ਇਸ ਮਾਂ ਖੇਡ ਕਬੱਡੀ ਦੇ
ਸਾਨੂੰ ਹੋਰ ਵੀ ਇਸ ਗੱਲ ਦਾ ਮਾਣ ਹੈ ਕਿ ਸਰਦਾਰ ਸੁਰਜੀਤ ਸਿੰਘ ਟੁੱਟ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਹੈ ਇਸ ਟੂਰਨਾਮੈਂਟ ਵਾਸਤੇ, ਜਿਨ੍ਹਾਂ ਦਾ ਬੜਾ ਪਿਆਰ ਰਿਹਾ ਹਰਜੀਤ ਬਾਜਾਖਾਨੇ ਦੇ ਨਾਲ, ਉਹਨਾਂ ਨੂੰ ਵੀ ਪ੍ਰਬੰਧਕਾਂ ਵੱਲੋਂ ਮਾਣ ਸਨਮਾਨ ਦਿੱਤਾ ਜਾ ਰਿਹਾ ਹੈ। ਸਰਦਾਰ ਸੁਰਜੀਤ ਸਿੰਘ ਟੁੱਟ।
ਜੇ ਕਹਿੰਦੇ ਨੇ ਵੀ ਕਪੂਰਥਲੇ ਦੀ ਪਵਿੱਤਰ ਧਰਤੀ ਤਲਵੰਡੀ ਚੌਧਰੀਆਂ ਬੜਾ ਸ਼ਾਨਦਾਰ ਖੇਡ ਮੇਲਾ ਕਰਵਾਉਂਦੇ ਨੇ, ਉਸੇ ਹੀ ਧਰਤੀ ਦੇ ਉੱਪਰ ਇਸ ਨੌਜਵਾਨ ਨੇ ਹਰਨਾਮਪੁਰੇ ਵਾਲੇ ਬਲਕਾਰੇ ਨੂੰ ਆਪਣਾ ਉਸਤਾਦ ਚੁਣਿਆ ਵੀ ਉਹਦੇ ਸਿਰ ਤੇ ਪੱਗ ਬੰਨੀ ਇਸ ਨੌਜਵਾਨ ਨੇ। ਔਰ ਦੇਖੋ ਉਸੇ ਦਾ ਇਹ ਸ਼ਾਗਿਰਦ ਨੌਜਵਾਨ ਕਿ ਬਿਨਾਂ ਮੁਰਸ਼ਿਦ ਦਾ ਰਾਹ ਨਾ ਹੱਥ ਆਵੇ, ਦੁੱਧਾਂ ਬਾਝ ਨਾ ਰਿੱਝਦੀ ਖੀਰ ਨਹੀਂ ਹੈ। ਇੱਕ ਪਾਸੇ ਪਹਾੜ ਜਿੱਡਾ ਜਾਫੀ ਪਰ ਦੂਸਰੇ ਪਾਸੇ ਧਾਵੀ ਆਪਣੇ ਜ਼ੋਰ ਦੇ ਨਾਲ ਪੌੜ ਲੱਗੀ। ਬਾਬਾ ਦਾ ਅਜਨਾਲਾ ਤਹਿਸੀਲ ਹੈ ਜਿੱਥੇ ਕਹਿੰਦੇ ਨੇ ਵੀ ਜਿਸ ਤਹਿਸੀਲ ਦੇ ਵਿੱਚ ਅੰਮ੍ਰਿਤਸਰ ਦਾ ਏਅਰਪੋਰਟ ਪੈਂਦਾ ਹੈ ਔਰ ਰਾਜਾ ਸੰਸੀ ਏਅਰਪੋਰਟ, ਔਰ ਉਸ ਧਰਤੀ ਦਾ ਨੌਜਵਾਨ ਅੰਮ੍ਰਿਤਸਰੀ ਹੈ ਜਿੱਥੋਂ ਹਾਸ਼ਮ ਦੀ ਸੱਸੀ ਬੜੀ ਮਸ਼ਹੂਰ ਹੈ, ਉਸ ਧਰਤੀ ਦਾ ਜੀਤਾ ਸਿਪਾਹੀ ਅੰਮ੍ਰਿਤਸਰੀਆ ਬੜਾ ਤਗੜਾ ਖਿਡਾਰੀ ਹੋਇਆ ਹੈ। ਤੇ ਨੌਜਵਾਨ ਮਹਿੰਦੀ ਪੁਆਇੰਟ ਲੈ। ਸ਼ੇਰੇ ਪੰਜਾਬ ਕਬੱਡੀ ਕਲੱਬ ਕਪੂਰਥਲਾ ਦੇ ਪੁਆਇੰਟ ਨੇ ਗਿਆਰਾਂ ਔਰ ਮੀਰੀ ਪੀਰੀ ਕਬੱਡੀ ਕਲੱਬ ਅਮਰੀਕਾ ਦੇ ਪੁਆਇੰਟ ਨੇ ਸਾਢੇ ਉੱਨੀ ਪੁਆਇੰਟ। ਸਰਦਾਰ ਦਲਜੀਤ ਸਿੰਘ ਜੀ ਸਾਡੇ ਰਾਏਕੇ ਕਲਾਂ ਵਾਲੇ ਬਹੁਤ ਹੀ ਅੱਛੇ ਦੋਸਤ ਨੇ। ਜਦੋਂ ਮਾਈਕ ਦੇ ਉੱਪਰ ਗੱਲ ਕਰਦੇ ਨੇ ਤੇ ਮੇਰਾ ਜੀ ਕਰਦਾ ਵੀ ਬਾਈ ਲੰਬਾ ਸਮਾਂ ਸੁਣਾ ਇਸ ਨੌਜਵਾਨ ਨੂੰ, ਔਰ ਹਰ ਬੰਦਾ ਹਰ ਬੰਦੇ ਤੋਂ ਸਿੱਖਦਾ ਹੈ। ਸੋ ਦਲਜੀਤ ਸਿੰਘ ਜੀ ਵੀ ਬੜੇ ਸੁਲਝੇ ਹੋਏ ਕਮੈਂਟੇਟਰ ਨੇ, ਉਹ ਵੀ ਤੁਹਾਡੇ ਨਾਲ ਇਸ ਖੇਡ ਮੇਲੇ ਵਿੱਚ ਸੇਵਾ ਨਿਭਾਉਣਗੇ। ਔਰ ਅਮਰੀਕ ਸਿੰਘ ਜੀ ਬੋਪਾਰਾਏ ਸਾਹਿਬ ਸ੍ਰੀ ਗੁਰੂ ਸਿੰਘ ਸਭਾ ਬਾਰਕਿੰਗ, ਜਿਹਦੇ ਲਈ ਫਿੱਡਾ ਵੀ ਖੇਡਿਆ, ਜਿਹਦੇ ਲਈ ਸਭਾ ਵੀ ਖੇਡਿਆ। ਟੀਮ ਤੂੰ ਜਦੋਂ ਖੇਡਿਆ ਆਪਣੇ ਜਵਾਨੀ ਦੇ ਦਿਨਾਂ ਵਿੱਚ ਇੰਗਲੈਂਡ ਦੀ ਕਿਹੜੀ ਕਲੱਬ ਲਈ ਖੇਡਿਆ ਨੌਜਵਾਨਾਂ, ਜਰਾ ਦੱਸ ਦੇ ਗੱਭਰੂਆ। ਕਹਿੰਦੇ ਵੁਲਵਰਹੈਂਪਟਨ, ਬਰਮਿੰਘਮ ਤੇ ਸ੍ਰੀ ਗੁਰੂ ਸਿੰਘ ਸਭਾ ਸਲੋ ਲਈ ਵੀ ਸ਼ਾਇਦ ਸ਼ੀਰੇ ਦੀ ਟੀਮ ਲਈ ਵੀ ਜ਼ਰੂਰ ਖੇਡਿਆ ਹੋਵੇਗਾ, ਔਰ ਸਾਊਥ ਹਾਲ ਲਈ ਵੀ ਖੇਡਿਆ, ਚਾਰ ਕਲੱਬਾਂ ਲਈ ਨੌਜਵਾਨ ਖੇਡਿਆ।
ਜਿਸ ਵੀਰ ਪਿਆਰੇ ਨੇ ਕੋਈ ਲੈਣਾ ਹੈ ਮੈਗਜ਼ੀਨ, ਉਹ ਲੈ ਸਕਦਾ। ਔਰ ਨਾਲ ਇੱਕ ਸੂਚਨਾ ਹੋਰ ਵੀ ਹੈ, ਕੱਲ੍ਹ ਕੋਈ ਸੱਜਣਾ ਨੇ ਕਿਹਾ ਸੀ ਕਿ ਕਬੱਡੀ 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 ਜਿਹੜੀ ਖੇਡਾਂ ਦੀ ਕਿਤਾਬ ਮੇਰੀ ਹੁਣੇ ਛਪੀ ਹੈ, ਉਹ ਕਿੱਥੋਂ ਮਿਲਦੀ ਹੈ? ਇੱਥੇ ਜਿੰਨੀਆਂ ਕੁ ਲਿਆਂਦੀਆਂ ਸੀ ਮੁੱਕ ਗਈਆਂ ਨੇ। ਵੈਸੇ ਮਿਲਣ ਦੀ ਗੱਲ ਹੈ ਕਿ ਬਾਕੀ ਮੇਲਿਆਂ ਤੇ ਵੀ ਆਉਣਗੀਆਂ। ਔਰ ਇਹਨੂੰ ਚੇਤਨਾ ਪ੍ਰਕਾਸ਼ਨ ਪੰਜਾਬੀ ਭਵਨ ਲੁਧਿਆਣਾ ਨੇ ਛਾਪਿਆ। ਇਹਦੇ ਵਿੱਚ ਖਿਡਾਰੀਆਂ ਬਾਰੇ ਔਰ ਖੇਡ ਮੇਲਿਆਂ ਬਾਰੇ, ਕਮੈਂਟੇਟਰਾਂ ਬਾਰੇ ਔਰ ਖੇਡ ਦੇ ਮਸਲੇ।
ਸੁਣਦੇ ਹੈ, ਵੇਖਦੇ ਹੈ ਔਰ ਲਿਖ। ਜਿੱਥੇ ਆਪਾਂ ਜਾਂਦੇ ਹਾਂ, ਬਿਲਕੁਲ ਨਾਲ ਪਿੰਡ ਚੱਗਰ ਹੈ। ਅਮਰਦੀਪ ਸ਼ੇਰਗਿੱਲ ਮੈਮੋਰੀਅਲ ਕਾਲਜ ਦੇ ਵਿੱਚ ਪ੍ਰਿੰਸੀਪਲ ਨੇ ਔਰ ਰਿਟਾਇਰਡ ਨੇ ਔਰ ਬੜਾ ਲੰਬਾ ਸਮਾਂ ਢੁੱਡੀਕੇ ਕਾਲਜ। ਆਓ ਉਹਨਾਂ ਦੀਆਂ ਲਿਖਤਾਂ ਤੋਂ ਆਪਾਂ ਬਹੁਤ ਕੁਝ ਸਿੱਖੀਏ, ਜਿਵੇਂ ਮੈਂ ਬਹੁਤ ਕੁਝ ਸਿੱਖਿਆ, ਤੁਸੀਂ ਵੀ ਸਿੱਖੋ। ਲਓ ਇਸ ਗੱਭਰੂ ਦੀ ਰੇਡ ਦੀ ਗੱਲ ਕਰੀਏ, ਕਦੀ ਇੱਧਰ ਨੂੰ ਹਲਕੇ ਹਲਕੇ ਹੋਣੀ ਜੇ ਮਾਰਦਾ ਹੋਇਆ। ਮੀਰੀ ਪੀਰੀ ਕਬੱਡੀ ਕਲੱਬ ਦੇ ਹਿੱਸੇ ਭੀੜ ਦਾ ਕੀ ਇਸ਼ਾਰਾ ਆ ਵੀ ਸੋਨੀ ਪਾ ਵੀ ਕਬੱਡੀ ਨੌਜਵਾਨਾਂ। ਕਹਿੰਦੇ ਵੀ ਝੋਰੜਾਂ ਦੇ ਵਿੱਚ ਜਦੋਂ ਦਸ ਤਰੀਕ ਨੂੰ ਕੱਪ ਖੇਡਿਆ ਜਾਵੇਗਾ, ਸਾਰੇ ਸਿੱਖ ਸਰਦਾਰ ਖਿਡਾਰੀ ਖੇਡਣਗੇ ਔਰ ਇਹੋ ਜਿਹੇ ਗੱਭਰੂ ਦੀ ਦਿੱਖ ਹੋਵੇਗੀ, ਸਿਰ ਤੇ ਚਿੱਟੇ ਰੁਮਾਲ ਹੋਣਗੇ। ਔਰ ਵੀਰੋ ਨਸ਼ਿਆਂ ਪੱਤਿਆਂ ਦੇ ਦਰਿਆ ਖੇਡਾਂ ਬਾਝੋਂ ਥੰਮਦੇ ਨਹੀਂ, ਅੰਬੀ ਤੇ ਹਰਜੀਤ ਜਿਹੇ ਪੁੱਤ ਨਿਤ ਦੁਨੀਆ ਤੇ ਜੰਮਦੇ ਨਹੀਂ, ਅੰਬੀ ਤੇ ਹਰਜੀਤ ਜਿਹੇ ਨਿਤ ਦੁਨੀਆ ਤੇ ਜੰਮਦੇ ਨਹੀਂ। ਸੋ ਇਹ ਨਿਤ ਨਿਤ ਨਹੀਂ ਦੁਨੀਆ ਤੇ ਆਣਾ ਹੈ, ਬੰਦਿਆ ਮਨ ਸਮਝਾ ਲਾ, ਲੱਖਾਂ ਵਿੱਚੋਂ ਇੱਕ ਬਣਦਾ ਹੈ ਬਾਜੇ ਖਾਨੇ ਵਾਲਾ, ਲੱਖਾਂ ਵਿੱਚੋਂ ਇੱਕ ਬਣਦਾ ਹੈ ਬਾਜੇ ਖਾਨੇ ਵਾਲਾ। ਉਧਰ ਮਹਿਰਮ ਗਰੁੱਪ ਦੇ ਸਾਡੇ ਵੱਡੇ ਵੀਰ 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 ਸਿੰਘ ਜੀ ਇਸ ਵੇਲੇ ਬਿਲਕੁਲ ਐਨ ਤੱਕ ਰਹੇ ਨੇ ਵੀ ਇਹ ਦੇ ਬਾਕੀ ਨਜ਼ਾਰਾ ਖੇਡ ਕਬੱਡੀ ਦਾ ਹੈ। ਸਰ ਸਾਡੇ ਵੀਰ ਬੜੇ ਪਿਆਰੀ ਸ਼ਖਸੀਅਤ ਸਰ ਕਰਨਦੀਪ ਸਿੰਘ ਜੀ ਨਾਭਾ ਤੋਂ ਵਿਸ਼ੇਸ਼ ਤੌਰ ਤੇ ਆਏ ਨੇ। ਕਦੀ ਮਾਡਰਨ ਖੇਤੀ ਦੀ ਗੱਲ ਚੱਲਦੀ ਹੈ, ਕਦੀ ਘਰ ਸ਼ਿੰਗਾਰ ਦੀ ਗੱਲ ਚੱਲਦੀ ਹੈ, ਕਦੀ ਮਹਿਰਮ ਦੀ ਗੱਲ ਕਰਦੀ ਹੈ। ਬਹੁਤ ਸੋਹਣੇ ਆਹ ਵੇਖੋ ਸਾਹਮਣੇ ਨੌਜਵਾਨ ਮਹਿੰਦੀ, ਕਿਹੋ ਜਿਹਾ ਨਾਮ ਹੈ। ਕੋਈ ਸ਼ਗਨਾਂ ਦੀ ਮਹਿੰਦੀ ਗੱਲ ਕਰਦਾ ਹੈ, ਕੋਈ ਹਰਿਆਂ ਬਾਗਾਂ ਦੀ ਮਹਿੰਦੀ ਦੀ ਗੱਲ ਕਰਦਾ ਹੈ, ਕੋਈ ਕਾਲਿਆਂ ਬਾਗਾਂ ਦੀ ਮਹਿੰਦੀ ਦੀ ਗੱਲ ਕਰਦਾ। ਵੇਖੋ ਸਾਹਮਣੇ ਬਹੁਤ ਸੋਹਣੇ ਨੌਜਵਾਨ, ਆਹ ਕੀ ਗੱਲ ਬਣ ਗਈ ਹੈ? ਇਹ ਬਣ ਗਈ ਕਿ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ। ਇਸ ਵੇਲੇ ਪਿੱਕਾ ਕਪੂਰਥਲੀਆ ਕਬੱਡੀ ਪਾਉਂਦਾ ਹੋਇਆ। ਇੱਕ ਪਾਸੇ ਫਰੀਦਕੋਟ ਦੀ ਧਰਤੀ ਹੈ ਮੇਰੇ ਪੰਜਾਬੀ ਵੀਰੋ, ਔਰ ਦੂਸਰੇ ਪਾਸੇ ਕਪੂਰਥਲੀਆ ਮੱਖਣ, ਨਾਲ ਹੀ ਨੌਜਵਾਨ ਦੇਬਾ ਔਰ ਆਪਣੇ ਸਾਥੀਆਂ ਨਾਲ ਪੂਰੀ ਤਿਆਰੀ ਦੇ ਵਿੱਚ ਨੇ ਕਿ ਅੱਜ ਲੱਗ ਜੂ ਪਤਾ ਹੈ ਕਿ ਇਬਨ ਦਾ ਅਵਤਾਰ ਯਾਰੋ ਸੱਚੀਆਂ ਗੱਲਾਂ ਕਹਿੰਦਾ, ਹਰਜੀਤ ਪੁੱਤ ਬਰਾੜਾਂ ਦਾ ਸੀ ਬਾਜੇ ਖਾਨੇ ਰਹਿੰਦਾ। ਬਾਕੀ ਉਹ ਗੱਲ ਮੇਰੇ ਵੀਰੋ ਉਸ ਮਹਾਨ ਕਬੱਡੀ ਖਿਡਾਰੀ ਦੀ। ਲਓ ਵੇਖੋ ਸਾਹਮਣੇ ਗੁਰਦਾਸਪੁਰੀਆ ਮਿੰਦੂ ਇਸ ਵੇਲੇ ਰੇਸ ਤੇ। ਉਹ ਗੁਰਦਾਸਪੁਰ ਜਿੱਥੇ ਸੁਖਰਾਜ ਵਰਗੇ, ਸੇਮੇ ਵਰਗੇ, ਪੱਪੂ ਵਰਗੇ, ਬੰਸੇ ਤੋਤੀ ਵਰਗੇ, ਬਾਜਵੇ ਵਰਗੇ ਮੇਰੇ ਵੀਰੋ, ਜੋਗਿੰਦਰ ਭਿੱਟੇ ਵਰਗੇ ਬੜੇ ਤਕੜੇ ਖਿਡਾਰੀ ਹੋਏ ਨੇ, ਬਾਊ ਵਰਗੇ। ਆਓ ਵੇਖਦਾ ਵੀ ਸਾਹਮਣੇ ਨੌਜਵਾਨ ਗੱਭਰੂ ਪ੍ਰਭੇ ਵਰਗੇ ਬੜੇ ਤਕੜੇ ਖਿਡਾਰੀ। ਸੋ ਹਰ ਜ਼ਿਲ੍ਹੇ ਨੇ ਇਸ ਕਬੱਡੀ ਖੇਤਰ ਦੇ ਵਿੱਚ ਵੱਡੇ ਖਿਡਾਰੀ ਪੈਦਾ ਕੀਤੇ ਨੇ ਔਰ ਮਾਣ ਹੈ ਸਾਨੂੰ ਇਹਨਾਂ ਪੰਜਾਬ ਦੀ ਜ਼ਿਲ੍ਹਿਆਂ ਦੇ ਉੱਪਰ ਕਿ ਰੰਗਲਾ ਪੰਜਾਬ ਜੋ ਖੇਡਿਆ ਗੁਲਾਬ, ਪਾਉਣ ਭੰਗੜੇ ਤੇ ਖੇਡਣ ਕਬੱਡੀਆਂ ਨਹੀਂ ਹੈ ਗੱਭਰੂ ਪੰਜਾਬ ਦੇ, ਜਿੱਥੇ ਜਾਣ ਲਾਉਂਦੇ ਰੌਣਕਾਂ ਨੇ ਵੱਡੀਆਂ ਨਹੀਂ ਹੈ ਗੱਭਰੂ ਪੰਜਾਬ ਦੇ। ਅੱਜ ਰੌਣਕ ਲੱਗੀ ਪਈ ਹੈ। ਲੈ ਵੀ ਦਲਜੀਤ ਸਿੰਘ ਦੇਖ ਸਾਹਮਣੇ ਉਹ ਬਾਉ ਸਰਬਣਾ ਕਿ ਛੇਤੀ ਕਰ ਸਰਬਣ ਬੱਚਾ, ਪਾਣੀ ਪਿਲਾ ਦਿਓ, ਕਹਿੰਦੇ ਨੇ ਮਾਪੇ ਤੇਰੇ ਜਾਨ ਬਚਾ ਦਿਓ। ਤਰੀਕੇ ਵਾਲੇ ਦੀ ਗੱਲ, ਇੱਕ ਪਾਸੇ ਦੇਖੋ ਪਹਾੜ ਜਿਹੜਾ ਨੌਜਵਾਨ ਛਾਂਟਵਾਂ ਸਰੀਰ ਹੈ ਔਰ ਲੱਗ ਜੂ ਪਤਾ ਇੱਥੇ ਹੁਣ ਖਾਧੀਆਂ ਖੁਰਾਕਾਂ ਦਾ ਪਤਾ ਲੱਗਣਾ ਮੇਰੇ ਵੀ, ਉਹ ਕੀਤੀਆਂ ਮਿਹਨਤਾਂ ਦਾ ਪਤਾ ਲੱਗਣਾ ਕਿ ਫਰਕ ਦੇ ਨੇ ਡੌਲੇ ਪੈਣ ਪੱਟਾ ਉੱਤੇ ਘੁੱਗੀ ਹੈ, ਸਾਹਨਾਂ ਵਾਲੇ ਭੀੜ ਵਿੱਚ ਤਾਕਤਾਂ ਨੇ ਗੁੱਝੀਆਂ, ਤਾਕਤਾਂ ਗੁੱਝੀਆਂ ਦਾ ਅੱਜ ਇੱਥੇ ਪਤਾ ਲੱਗਦਾ ਹੈ। ਕੋਈ ਕਹਿੰਦਾ ਪਤਾ ਲੱਗੂਗਾ ਦਿੜਬੇ, ਕੋਈ ਕਹਿੰਦਾ ਪਤਾ ਲੱਗੂਗਾ ਕਮਾਲਪੁਰੇ, ਕੋਈ ਕਹਿੰਦਾ ਪਤਾ ਲੱਗੂਗਾ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ, ਕੋਈ ਕਹਿੰਦਾ ਪਤਾ ਲੱਗੂਗਾ ਲੁਧਿਆਣੇ, ਕੋਈ ਆਖਦੇ ਵੀ ਬਾਜੇਖਾਨੇ ਨਤਾਰੇ ਹੋਣਗੇ ਤੇ ਗੁਰਜੀਤ ਪੁਰੇਵਾਲ ਆਖਦਾ ਵੀ ਸੱਤ ਅੱਠ ਨੌ ਤਰੀਕ ਨੂੰ ਮੇਰੇ ਪੰਜਾਬੀ ਵੀਰੋ ਆਓ ਪੁਰੇਵਾਲ ਸਪੋਰਟ ਦੇ ਵਿੱਚ ਹਕੀਮਪੁਰ ਦੇ ਵਿੱਚ, ਉੱਥੇ ਵੀ ਐਸੇ ਤਰ੍ਹਾਂ ਨਜ਼ਾਰੇ ਹੋਣਗੇ ਔਰ ਐਸੇ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਇਹਨਾਂ ਸਾਹਨਾਂ ਦੇ ਭੀੜ ਦਿਖਾਵਾਂਗੇ। ਲਓ ਵੇਖਦੇ ਇਧਰਲੇ ਪਾਸੇ ਕਿਹੋ ਜਿਹਾ ਜੱਫਾ ਲੱਗਦਾ ਹੋਵੇ, ਭੀੜ ਦਾ ਇਸ਼ਾਰਾ ਕਿ ਇਹ ਪੁਆਇੰਟ ਤੁਹਾਡੇ ਸਾਹਮਣੇ। ਇੱਕ ਪਾਸੇ ਕਹਿੰਦੇ ਨੇ ਵੀ ਕੁਰਲ ਵਾਲਾ ਫੌਜੀ ਬੜਾ ਮਸ਼ਹੂਰ ਹੈ, ਇੱਕ ਰੌਂਤੇ ਵਾਲਾ ਫੌਜੀ ਜਿੱਥੋਂ ਦੇ ਕੁੰਡੇ ਬੜੇ ਮਸ਼ਹੂਰ ਨੇ, ਲੋਕ ਬੋਲੀਆਂ ਵਿੱਚ ਗੱਲ ਚੱਲਦੀ ਹੈ। ਆਓ ਸ਼ਹਿਰ ਭਦੌੜ ਦੀ ਚਾਟੀ ਦੀ ਗੱਲ, ਫਿਰ ਛੇ ਮਾਰਚ ਨੂੰ ਪਾਕਿਸਤਾਨ ਦੇ ਵਿੱਚ ਮੈਚ ਹੋਣਗੇ। ਤੇ ਆਹ ਵੇਖੋ ਸਾਹਮਣੇ ਹੱਥ ਪਿੱਛੇ ਨੌਜਵਾਨ ਹੈ, ਇਹ ਪੁਆਇੰਟ ਮੇਰਾ ਹੈ, ਇਹ ਗੱਭਰੂ ਆਖਦਾ ਕੋਈ ਮਾਰੂਗਾ ਤੇ ਕੌਣ ਛਾਲ ਮਾਰਦਾ ਤੇ ਵੇਖਦਾ ਵੀ ਇਸ ਖੇਡ ਮੈਦਾਨ ਦੇ ਵਿੱਚ ਹੱਸਦਾ ਨੱਚਦਾ ਖੇਡ ਮੈਦਾਨਾਂ ਦਾ ਸ਼ਿੰਗਾਰ ਹਰਜੀਤ ਵਾਲੀ ਖੇਡ ਕੌਣ ਦਿਖਾਉਂਦਾ, ਉਹਦੇ ਵਾਂਗੂ ਕੌਣ ਬਾਹਾਂ ਖਿਲਾਰਦਾ। ਕਹਿੰਦੇ ਨੇ ਵੀ ਇੱਕ ਸੌ ਦਸ ਕਿਲੋਗ੍ਰਾਮ ਭਾਰ ਸੀਗਾ ਔਰ ਬਵੰਜਾ ਇੰਚ ਸ਼ਾਂਤੀ ਛਾਤੀ ਉਸ ਨੌਜਵਾਨ ਦੀ ਔਰ ਹਾਥੀ ਧੂਣ ਵਾਲੀ ਗੱਲ ਸੀ ਮੇਰੇ ਵੀਰ, ਉਸ ਦੇ ਵਿੱਚ ਤਾਕਤ ਦੇ ਦੀ। ਅਗਲਾ ਮੈਚ ਕੁੰਬੜਾ ਕਬੱਡੀ ਕਲੱਬ ਤੇ ਹਰਜੀਤ ਕਲੱਬ ਬਾਜਾਖਾਨਾ ਦੀਆਂ ਟੀਮਾਂ ਦੇ ਵਿਚਕਾਰ ਹੋਵੇਗਾ ਔਰ ਦੋਵੇਂ ਟੀਮਾਂ ਜਿਹੜੀਆਂ ਅਗਲੇ ਮੁਕਾਬਲੇ ਲਈ ਤਿਆਰ ਹੋ ਜਾਣ, ਹਰਜੀਤ ਕਲੱਬ ਬਾਜਾਖਾਨਾ ਤੇ ਕੁੰਬੜਾ ਕਬੱਡੀ ਕਲੱਬ। ਲੈ ਵੀ ਰੌਂਤੇ ਵਾਲਿਆ, ਹੁਣ ਵੇਖਦਾ ਵੀ ਇੱਥੇ ਪਤਾ ਲੱਗੂਗਾ ਵੀ ਇਸ ਗੱਭਰੂ ਦੀ ਪਾਈ ਹੋਈ ਰੇਡ ਦੇ ਉੱਪਰ ਹੌਲੇ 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 ਬਾਕੀ ਖਿਡਾਰੀ ਜਿਹੜੇ ਆ ਪਾਸੇ ਨੂੰ ਹਟ ਜਾਓ, ਕਿਉਂਕਿ ਲੱਗਦਾ ਜੱਫਾ ਜਿਹੜਾ ਉਹਦਾ ਪਤਾ ਨਹੀਂ ਲੱਗਦਾ। ਔਰ ਸ਼ਹਿਰੀ ਤਾਲੀਬਾਨ ਇੱਕ ਪਾਸੇ ਰੌਂਤੇ ਵਾਲਾ ਫੌਜੀ ਹੈ, ਕਹਿੰਦੇ ਇਹ ਨੌਜਵਾਨ ਗੱਭਰੂ, ਨੌਜਵਾਨ ਸ਼ਹਿਰੀ ਬੱਜੀ ਤਾਲ ਆ ਗਏ ਹੰਦੇ ਕਿ ਗੋਲ ਦੀਆਂ ਗੱਲਾਂ ਨੇ, ਸੰਘਰਸ਼ ਦੀਆਂ ਗੱਲਾਂ ਨੇ, ਸਾਡੀ ਖੇਡ ਕਬੱਡੀ ਦੀਆਂ ਗੱਲਾਂ ਨੇ, ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਨ ਵਾਲੀ ਖੇਡ ਦੀਆਂ ਗੱਲਾਂ ਨੇ। ਮਹਿੰਦੀ ਭੱਜ ਚੱਲਿਆ ਕਿ ਉਹ ਬੈਲੀ ਭੱਜ ਤੁਰਿਆ ਜੀਤੇ ਮੌਰ ਨਾ ਪੰਗਾ ਪਾ ਕੇ, ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਮੈਂ ਜਿਵੇਂ ਦੱਸਿਆ ਸਰਦਾਰ ਭਾਈ ਔਰ ਪਹਿਲਾ ਪੁਆਇੰਟ ਕਿਉਂਕਿ ਮੀਰੀ ਪੀਰੀ ਕਬੱਡੀ ਕਲੱਬ ਅਮਰੀਕਾ ਦਾ, ਇਸ ਕਰਕੇ ਸਾਢੇ ਅਠਾਈ ਪੁਆਇੰਟ ਨੇ, ਸ਼ੇਰੇ ਪੰਜਾਬ ਕਬੱਡੀ ਕਲੱਬ ਕਪੂਰਥਲਾ ਦੇ ਪੁਆਇੰਟ ਵੀਹ ਨੇ ਔਰ ਇਸ ਵੇਲੇ ਮੀਰੀ ਪੀਰੀ ਕਬੱਡੀ ਕਲੱਬ ਇਸ ਮੁਕਾਬਲੇ ਵਿੱਚ ਜੇਤੂ ਰਹੀ ਹੈ। ਔਰ ਮੈਂ ਮਾਈਕ ਆਪਣੇ ਜੱਸੀ ਵੀਰ ਉਹਨਾਂ ਦੇ ਹਵਾਲੇ ਕਰਦਾ, ਅਗਲਾ ਸਕੇਜੂਲ।